ਰੇਟ ਹਿਲਾਣ ਵਾਲਾ ਰੇਟ ਦਊਂਗਾ। ਦੀਵਾਲੀ ਦੇ ਉੱਤੇ ਆਫਰ ਲਾਇਆ, ਸਿਰਫ ਦੀਵਾਲੀ ਦੇ ਉੱਤੇ ਆਫਰ ਲਾਇਆ। ਤੁਹਾਡੇ ਕਹੇ ਦੇ ਉੱਤੇ ਆਪਾਂ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ, ਵੱਧ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਨੂੰ, ਵੀਡੀਓ ਵਾਲਿਆਂ ਨੂੰ ਆ ਇਨਵਰਟਰ ਬੱਲਬ, ਇਹ ਨਾਰਮਲ ਐਲਈਡੀ ਬੱਲਬ ਨਹੀਂ ਹੈਗਾ, ਇਨਵਰਟਰ ਬੱਲਬ ਹੈ ਇਹ।
ਹੂੰ ਜੀ। ਲੈ ਵੀ ਦੋਸਤੋ, ਦੀਵਾਲੀ ਤੇ ਆਫਰ ਲੈ ਆਏ, ਗਿਫਟ ਲੈ ਆਏ, ਧਮਾਕਾ ਲੈ ਆਏ। ਇਹੋ ਜਿਹੀ ਚੀਜ਼ ਦੇ ਰਹੇ ਆ, ਨਾ ਤਾਂ ਤੁਹਾਨੂੰ ਆਹ ਕੁਆਲਿਟੀ ਮਿਲਣੀ ਆ, ਨਾ ਹੀ ਆਹ ਰੇਟ ਮਿਲਣਾ। ਚੈਲੰਜ ਆ, ਸ਼ਰਤ ਲਾ ਕੇ ਦੇਖ ਲਿਓ। ਰੇਟ ਦੱਸ ਦਿਓ ਜੀ, ਕੁਆਲਿਟੀ ਦੱਸ ਦਿਓ, ਕੀ ਗੁਣ ਨੇ ਉਹ ਵੀ ਦੱਸ ਦਿਓ।
ਸਭ ਤੋਂ ਪਹਿਲਾਂ ਤਾਂ ਬ੍ਰਾਂਡ ਦੱਸੂਗਾ ਜੀ, ਸਾਡਾ ਬ੍ਰਾਂਡ ਹੈਗਾ ਵੀ ਪੁੱਕਾ, ਠੀਕ ਹੈ ਜੀ।
ਜੀ।
ਤੇ ਸਾਡੀ ਓਪਨ ਚੈਲੰਜ ਗਰੰਟੀ ਹੈ। ਮਾਰਕੀਟ ਜਿਹੜਾ ਜੂਸਰ ਆਂਦਾ ਹੈ ਉਹ ਪੰਜ ਸੌ ਸਾਢੇ ਪੰਜ ਸੌ ਵਾਟ ਦਾ ਆਂਦਾ ਹੈ, ਤੇ ਸਾਡੇ ਵਾਲਾ ਜੂਸਰ ਦੀ ਖਾਸੀਅਤ ਕੀ ਹੈ, ਸਾਡੇ ਵਾਲਾ ਜੂਸਰ ਤੁਹਾਨੂੰ ਮਿਲੇਗਾ ਛੇ ਸੌ ਵਾਟ ਦੇ ਵਿੱਚ,
ਜੀ। ਛੇ ਸੌ ਵਾਟ ਮੰਨ ਲਓ ਸਭ ਤੋਂ ਪਾਵਰਫੁੱਲ ਮੋਟਰ ਜੀ,
ਸਭ ਤੋਂ ਪਾਵਰਫੁੱਲ ਹੋਵੇ। ਤੇ ਉਸ ਤੋਂ ਬਾਅਦ ਇੱਕ ਹੋਰ ਕੀ ਸਾਡੀ ਸ਼ੋਰਟੀ ਹੈ, ਸਾਡਾ ਸੌ ਪਰਸੈਂਟ ਕੋਪਰ ਹੈ, ਗਰੰਟੀ ਨਾਲ ਕਿ ਲਿਖ ਕੇ ਸਾਡਾ ਸੌ ਪਰਸੈਂਟ ਕੋਪਰ ਹੈ।
ਜਮਾ ਗਰੰਟੀ ਨਾਲ ਲਿਖ ਕੇ ਜੀ। ਅੱਛਾ ਜੀ,
ਦੂਜੀ ਗੱਲ, ਉਹ ਦੋ ਸਾਲ ਦੀ ਵਾਰੰਟੀ, ਔਨ ਸਾਈਟ ਵਾਰੰਟੀ ਹੈ।
ਅੱਛਾ ਜੀ, ਔਨ ਸਾਈਡ ਮਤਲਬ
ਮਤਲਬ ਔਨ ਸਾਈਟ ਦਾ ਮਤਲਬ ਤੁਹਾਡੇ ਘਰੇ ਆ ਕੇ ਬੰਦਾ ਠੀਕ ਕਰਕੇ ਜਾਏਗਾ,
ਘਰੇ ਜਾ ਕੇ। ਮਿੱਤਰੋ, ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ ਮੰਗਾ ਲਓ, ਜੇ ਕੋਈ ਨੁਕਸ ਪੈ ਗਿਆ, ਪਹਿਲੀ ਗੱਲ ਤਾਂ ਇਹ ਕਹਿੰਦੇ ਵੀ ਪੈਂਦਾ ਹੀ ਨਹੀਂ ਨੁਕਸ, ਜੇ ਪੈ ਗਿਆ ਤਾਂ ਘਰੇ ਆ ਕੇ, ਤੁਹਾਨੂੰ ਜਾਣ ਦੀ ਲੋੜ ਨਹੀਂ, ਤੁਹਾਡੇ ਘਰੇ ਆਊਗਾ।
ਪੈਂਦਾ ਹੀ ਨਹੀਂ।
ਗਾਰੰਟੀ ਕਾਰਡ ਤੇ ਇਹ ਲਿਖਿਆ ਹੋਊਗਾ ਜੇਕਰ ਇਹਦੇ ਪ੍ਰੋਪਰ।
ਆਹ ਦੇਖੋ, ਆਹ ਗਰੰਟੀ ਕਾਰਡ ਹੈ, ਇਹਦਾ ਨਾਲ ਵਿੱਚ ਆਊਗਾ, ਇਹਦੇ ਤੇ ਸਾਰਾ ਕੁਝ ਮੈਂਸ਼ਨ ਹੋਊਗਾ ਤੁਹਾਡਾ।
ਜੀ ਜੀ। ਅੱਛਾ, ਇੱਕ ਗੱਲ ਇਹ ਦੱਸਦਾ ਵੀ ਇਹ ਬੀ ਪੂਕਾ ਕੰਪਨੀ ਦੇ ਗੋਦਾਮ 'ਚ ਖੜੇ ਆ, ਜਿੱਥੇ ਮਾਲ ਬਣਦਾਗਾ। ਬਹੁਤ ਸਾਰਾ ਮਾਲ ਬਣਾਉਂਦੇ ਨੇ, ਸਾਰਾ ਇਲੈਕਟ੍ਰੋਨਿਕਸ, ਪੱਖੇ, ਗੀਜ਼ਰ, ਲੱਲਾ ਭੱਬਾ, ਜੋ ਵੀ ਸਾਨੂੰ ਘਰੇ ਲੋੜ ਆ, ਹਰ ਇੱਕ ਚੀਜ਼ ਬਣਦੀ ਆ, ਬਣਦੀ ਵੀ ਪਿਓਰ ਕਾਪਰ 'ਚ ਹੈ ਨਾ ਜੀ?
ਸਾਰੀ ਆਈਟਮਾਂ ਪਿਓਰ ਕਾਪਰ ਦੇ ਵਿੱਚ।
ਠੀਕ ਹੈ ਜੀ। ਅੱਛਾ, ਇਹਦਾ ਰੇਟ ਦੱਸ ਦਿਓ ਜੀ ਹੁਣ।
ਰੇਟ ਹਿਲਾਣ ਵਾਲਾ ਰੇਟ ਦਊਂਗਾ। ਦੀਵਾਲੀ ਦੇ ਉੱਤੇ ਆਫਰ ਲਾਇਆ, ਸਿਰਫ ਦੀਵਾਲੀ ਦੇ ਉੱਤੇ ਆਫਰ ਲਾਇਆ, ਤਿੰਨ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ ਕਰੂੰਗਾ।
ਤਿੰਨ ਹਜ਼ਾਰ ਦਾ ਪੱਕੀ ਗੱਲ ਆ ਜੀ?
ਜਮਾਂ ਪੱਕੀ ਗੱਲ ਹੈ ਜੀ, ਦੋ ਸਾਲ ਦੀ ਗਾਰੰਟੀ ਦੇ
ਕਾਰਨ ਕੀ ਆ, ਪੰਤਾਲੀ ਪੰਤਾਲੀ ਸੌ ਦੇ ਮਿਲਦੇ ਨੇ, ਉਹ ਵੀ ਪੰਜ ਸੌ ਬਾਹਠ ਵਾਲੇ।
ਤਿੰਨ ਹਜ਼ਾਰ ਰੁਪਿਆਂ ਦਾ ਦੋ ਸਾਲ ਦੀ ਗਾਰੰਟੀ ਨਾਲ ਤੁਹਾਡੇ ਘਰੇ ਪਹੁੰਚਦਾ ਕਰੂੰਗਾ।
ਫਿਰ ਹੁਣ ਇੱਕ ਕੰਮ ਹੋਰ ਕਰ ਦਿਓ, ਕੁਛ ਨਾਲ ਦਿਓ ਜੀ।
ਨਾਲੇ ਕੈਸ਼ ਔਨ ਡਿਲੀਵਰੀ ਹੈ ਇਹ।
ਅੱਛਾ, ਕੈਸ਼ ਔਨ ਡਿਲੀਵਰੀ ਹੈ ਜੀ।
ਹਾਂ, ਤੁਹਾਡੇ ਘਰੇ ਤੇ ਜਾਏ ਤੁਹਾਨੂੰ ਪੇਮੈਂਟ ਦੇਣੀ ਹੈ।
ਫਿਰ ਇੱਕ ਚੀਜ਼ ਹੋਰ ਨਾਲ ਦਿਓ ਛੋਟੀ ਜੀ, ਕੋਈ ਕੋਈ ਨਾ ਕੋਈ ਚੀਜ਼ ਤਾਂ ਦੇ ਦਿਓ ਜੀ ਛੋਟੀ ਜੀ।
ਹੁਕਮ ਕਰੋ। ਲਓ ਜੀ, ਤੁਹਾਡੇ ਕਹੇ ਦੇ ਉੱਤੇ ਆਪਾਂ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ, ਵੱਧ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਨੂੰ, ਵੀਡੀਓ ਵਾਲਿਆਂ ਨੂੰ ਆ ਇਨਵਰਟਰ ਬੱਲਬ, ਇਹ ਨਾਰਮਲ ਐਲਈਡੀ ਬੱਲਬ ਨਹੀਂ ਹੈਗਾ, ਇਨਵਰਟਰ ਬੱਲਬ ਹੈ ਇਹ।
ਹੂੰ ਜੀ।
ਆਹ ਦੇਖੋ, ਇਹ ਲਾਈਟ ਗਏ ਦੇ ਤੇ ਚੱਲੇਗਾ ਤੁਹਾਡੇ ਘਰਾਂ ਦੇ ਵਿੱਚ, ਜਿਸ ਦੀ ਕੋਸਟ ਹੈਗੀ ਹੈ ਦੋ ਸੌ ਰੁਪਏ। ਇਹ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ।
ਅੱਛਾ, ਜਿਹੜਾ ਵੀਰ ਸ਼ੇਅਰ ਕਰੂਗਾ ਉਹਨੂੰ ਮਿਲੂਗਾ। ਇਹਦੀ ਇੱਕ ਗੁਣ ਦੱਸ ਦੇਣਾ ਜੀ, ਹੋਲਡਰ 'ਚ ਲਾ ਦਿਓ, ਸੁੱਚ ਦੱਬ ਦਿਓ, ਲਾਈਟ ਗਈ ਆ ਹੈਗੀ ਆ, ਕੋਈ ਟੈਨਸ਼ਨ ਨਹੀਂ, ਇਹ ਚੱਲੂਗਾ, ਚਾਹੇ ਖੇਤ ਲਾਇਆ ਹੋਇਆ ਚਾਹੇ ਘਰੇ ਲਾਇਆ ਹੋਇਆ। ਪੰਜਾਬੀ 'ਚ ਲਾਈਟ ਜਾਣ ਤੇ ਵੀ ਹਨੇਰਾ ਨਹੀਂ ਹੋਣ ਦਿੰਦਾ ਤੁਹਾਡੇ ਘਰ, ਤੁਹਾਡੇ ਵਿਹੜੇ 'ਚ ਨਾ ਜੀ।
ਪਰ ਇਹ ਮਿਲੂਗਾ ਤਦ ਕਿ ਜੋ ਵੀਡੀਓ ਸਾਡੀ ਨੂੰ ਵੀਡੀਓ ਨੂੰ ਸਭ ਤੋਂ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਉਹਦਾ ਸਕਰੀਨਸ਼ਾਟ ਭੇਜੇਗਾ, ਉਹਨਾਂ ਵੀਰ ਭਰਾਵਾਂ ਨੂੰ ਇਹ ਅਸੀਂ ਫ੍ਰੀ ਦਵਾਂਗੇ, ਬਿਲਕੁਲ ਫ੍ਰੀ।
ਲਓ ਜੀ, ਚੀਜ਼ ਘੈਂਟ ਆ ਗਈ।
ਮਿਲਦੀ ਕਿਵੇਂ ਆ? ਫ੍ਰੀ ਦੇ ਵਿੱਚ, ਸਿਰਫ ਸ਼ੇਅਰ ਵਾਲਾ ਬਟਨ ਦੱਬ ਕੇ। ਘੋਲ ਨਾ ਕਰੋ, ਖਿੱਚ ਦੋ ਕੰਮ ਨੂੰ। ਆਹ ਲਿਖ ਕੇ ਲੈ ਲਓ ਜੇ ਆਹ ਕੁਆਲਿਟੀ ਦਾ ਜੂਸਰ ਮਿਕਸਰ ਤਿੰਨ ਹਜ਼ਾਰ ਚ ਕੋਈ ਹੋਰ ਦੇ ਗਿਆ, ਸਿਰਫ ਬੀ ਪੂਕਾ ਬੈਸਟ ਬਾਏ ਵਾਲਿਆਂ ਦੀ ਸ਼ਾਪ ਤੋਂ ਮਿਲੂਗਾ। ਸਕਰੀਨ ਤੇ ਨੰਬਰ ਲਿਖੇ ਹੋਏ ਨੇ, ਚੱਕੋ ਫੋਨ, ਘੁਮਾ ਲਓ, ਦੀਵਾਲੀ ਤੇ ਜੂਸ ਕੱਢ ਕੇ ਪੀ ਲਓ, ਹਨਾ ਜੀ?
ਹਾਂਜੀ ਹਾਂ, best buy store Patiala, Pratap Nagar.
code available ਆ, ਕੋਡ ਅਵੇਲੇਬਲ ਆ ਜੀ।
ਹਾਂਜੀ ਹਾਂਜੀ ਹਾਂ।
ਲਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।